Hello friends, I'm dietitian Pallavi Jassal from Live Life More Diet and Wellness Clinic, Chandigarh and livelifemore.com. ਅੱਜ ਅਸੀਂ ਇੱਕ ਐਸੇ ਸੁਪਰ ਫੂਡ ਬਾਰੇ ਗੱਲ ਕਰਨ ਜਾ ਰਹੇ ਹਾਂ ਜਿਹਦੇ ਬਾਰੇ ਤੁਸੀਂ ਅੱਜਕੱਲ ਬਹੁਤ ਸੁਣਦੇ ਹੋ। ਬਹੁਤ ਸਾਰੇ ਪੇਸ਼ੈਂਟਸ ਮੈਨੂੰ ਸਵਾਲ ਕਰਦੇ ਹੈ ਕਿ ਇਹ ਸੁਪਰ ਫੂਡ ਲੈਣ ਨਾਲ ਕੀ ਅਸੀਂ ਪਤਲੇ ਹੋ ਜਾਵਾਂਗੇ? ਔਰ ਇਸ ਸੁਪਰ ਫੂਡ ਦੇ ਬਾਰੇ ਬਹੁਤ ਸਾਰੀਆਂ ਨੈਟ ਤੇ, ਬਹੁਤ ਸਾਰਾ WhatsApp ਤੇ ਤੁਹਾਨੂੰ ਮੈਸੇਜੇਸ ਆਉਂਦੇ ਹੈ, ਲੇਕਿਨ ਅੱਜ ਜਿਹੜੇ ਸੁਪਰ ਫੂਡ ਬਾਰੇ ਅਸੀਂ ਗੱਲ ਕਰਾਂਗੇ ਉਹ ਹੈ wheatgrass. Wheatgrass ਦਾ ਮਤਲਬ ਹੈ young wheat plant. Wheatgrass ਬਹੁਤ ਸਾਰੀਆਂ ਫਾਰਮੂਲੇਸ਼ਨਸ ਤੁਸੀਂ ਮਾਰਕੀਟ ਵਿੱਚ ਦੇਖਿਆ ਹੋਵੇਗਾ। Wheatgrass powder ਹੁੰਦਾ ਹੈ, wheatgrass juice ਹੁੰਦਾ ਹੈ, wheatgrass ਦੀਆਂ ਟੈਬਲੇਟਸ ਆਉਂਦੀਆਂ ਜਾਂ ਆਮ ਤੌਰ ਤੇ ਅੱਜਕੱਲ੍ਹ ਛੋਟੇ-ਛੋਟੇ ਪੌਟਸ ਦੇ ਵਿੱਚ ਇਹਨੂੰ ਘਰ ਉਗਾਇਆ ਜਾਂਦਾ ਹੈ। ਇਹਦਾ ਸਹੀ ਤਰੀਕਾ ਮੈਂ ਤੁਹਾਨੂੰ ਦੱਸਾਂਗੀ ਕਿ ਕੀ ਹੁੰਦਾ ਕੰਜ਼ਿਊਮ ਕਰਨ ਦਾ, ਲੇਕਿਨ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ wheatgrass ਦੇ ਵਿੱਚ ਕੀ ਕੀ ਨਿਊਟ੍ਰੀਐਂਟਸ ਤੁਹਾਨੂੰ ਮਿਲਦੇ ਹੈ। Wheatgrass ਦੇ ਵਿੱਚ 70% ਕਲੋਰੋਫਿਲ ਹੁੰਦੀ ਹੈ। ਕਲੋਰੋਫਿਲ ਉਹ ਪਿਗਮੈਂਟ ਹੁੰਦਾ ਹੈ ਜਿਹੜਾ ਕਿ ਪਲਾਂਟਸ ਨੂੰ ਗ੍ਰੀਨ ਕਲਰ ਦਿੰਦਾ ਹੈ ਔਰ ਇਹ ਹਾਈ ਪ੍ਰੋਟੀਨ ਡਾਈਟ ਹੁੰਦੀ ਹੈ। ਸੋ ਕਲੋਰੋਫਿਲ ਦੀ ਕੁਆਂਟੀਟੀ ਜ਼ਿਆਦਾ ਹੋਣ ਕਰਕੇ ਇਹਦੇ ਵਿੱਚ ਐਂਟੀਆਕਸੀਡੈਂਟ ਲੈਵਲਸ ਬਹੁਤ ਹਾਈ ਹੁੰਦੇ ਹੈ। ਤੁਹਾਡੀਆਂ ਏਜ ਰਿਲੇਟਡ ਜਿਹੜੀਆਂ ਵੀ ਡੀਜਨਰੇਟਿਵ ਪ੍ਰੋਬਲਮਸ ਹੈਗੀਆਂ, ਉਹਨੂੰ ਸੋਲਵ ਕਰਨ ਦੇ ਵਿੱਚ wheatgrass ਤੁਹਾਡੀ ਮਦਦ ਕਰ ਸਕਦਾ ਹੈ। ਇਸ ਤੋਂ ਇਲਾਵਾ ਇਹਦੇ ਵਿੱਚ 17 ਅਮਾਈਨੋ ਐਸਿਡਸ ਹੁੰਦੇ ਹੈ ਜਿਹੜੇ ਕਿ ਤੁਹਾਡੇ ਪ੍ਰੋਟੀਨ ਮੈਟਾਬੋਲਿਜ਼ਮ ਨੂੰ ਫਾਸਟਰ ਕਰਦੇ ਹੈ ਔਰ ਤੁਹਾਡੀ ਬਾਡੀ ਨੂੰ ਐਡਿਕੁਏਟ ਨਿਊਟ੍ਰੀਸ਼ਨ ਦਿੰਦੇ ਹੈ। ਇਸ ਤੋਂ ਇਲਾਵਾ ਬਹੁਤ ਪ੍ਰੈਸ਼ੀਅਸ ਵਿਟਾਮਿਨ ਐਂਡ ਮਿਨਰਲਸ ਤੁਹਾਨੂੰ ਮਿਲਦੇ ਹੈ wheatgrass ਦੇ ਵਿੱਚ, ਜਿਵੇਂ ਕਿ ਜ਼ਿੰਕ, ਸਿਲੀਨੀਅਮ ਐਂਡ ਕਾਪਰ। ਇਹ ਸਾਰੇ ਐਂਟੀਆਕਸੀਡੈਂਟਸ ਹੁੰਦੇ ਹੈ, ਤੁਹਾਡੀ ਸਕਿਨ ਲਈ ਬਹੁਤ ਅੱਛੇ ਹੈ। ਤੁਹਾਡੀ ਬਾਡੀ ਦੇ ਵਿੱਚ ਜੇ ਕੋਈ ਇਮਿਊਨ ਸਿਸਟਮ ਦੇ ਵਿੱਚ ਦਿੱਕਤ ਹੈਗੀ ਹੈ ਤਾਂ ਇਹਨੂੰ ਤੁਸੀਂ ਯੂਜ਼ ਜ਼ਰੂਰ ਕਰੋ। ਨਾਓ ਬਹੁਤ ਸਾਰੇ ਪੇਸ਼ੈਂਟ ਸਾਨੂੰ ਇਹ ਪੁੱਛਦੇ ਹੈ ਕਿ ਅਸੀਂ wheatgrass ਲੈਣੀ ਸ਼ੁਰੂ ਕੀਤੀ ਹੈ, ਕਿਉਂਕਿ ਪਾਰਕ ਦੇ ਬਾਹਰ ਇੱਕ wheatgrass ਵਾਲਾ ਖੜਾ ਹੁੰਦਾ ਹੈ ਔਰ ਉਹ ਇਹ ਕਹਿੰਦਾ ਹੈ ਕਿ ਤੁਹਾਨੂੰ weight loss ਦੇ ਵਿੱਚ ਹੈਲਪ ਮਿਲੇਗੀ, ਐਂਡ ਡੈਫੀਨੇਟਲੀ ਇਹਦਾ ਆਨਸਰ ਯੈਸ ਹੈ। ਸੋ wheatgrass ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰਦਾ ਹੈ। ਜਦੋਂ ਤੁਸੀਂ ਐਂਟੀਆਕਸੀਡੈਂਟਸ ਲੈਂਦੇ ਹੋ, ਤੁਹਾਡੀ ਬਾਡੀ ਦੇ ਵਿੱਚ ਜਿਹੜੀਆਂ ਵੀ ਫਾਸਟਰ ਚੇਂਜਸ ਹੋ ਰਹੀਆਂ, ਜਿਹੜੀਆਂ ਕਿ ਤੁਹਾਨੂੰ ਬੁਢਾਪੇ ਦੀ ਤਰਫ ਲੈ ਕੇ ਜਾ ਰਹੀਆਂ, ਜਿਹੜਾ ਕਿ ਫੈਟ ਸੈਲਸ ਨੂੰ ਵਧਾ ਰਹੀਆਂ, ਉਹਨਾਂ ਨੂੰ ਰਿਡਿਊਸ ਕਰਨ ਦੇ ਵਿੱਚ ਇਹ ਤੁਹਾਨੂੰ ਹੈਲਪ ਕਰ ਸਕਦਾ ਹੈ। ਸੋ ਨੈਕਸਟ ਸਵਾਲ ਇਹ ਪੇਸ਼ੈਂਟਸ ਦਾ ਜ਼ਰੂਰ ਹੁੰਦਾ ਹੈ ਕਿ wheatgrass ਕਿਸ ਫਾਰਮ ਵਿੱਚ ਬੈਸਟ ਹੁੰਦਾ, because ਜਿਵੇਂ ਆਪਾਂ ਡਿਸਕਸ ਕੀਤਾ, ਬਹੁਤ ਸਾਰੀਆਂ ਵੈਰਾਈਟੀਜ਼, ਬਹੁਤ ਸਾਰੇ ਫਾਰਮੂਲੇਸ਼ਨਸ ਅਵੇਲੇਬਲ ਹੈਗੇ ਆ। ਮੈਂ ਇਸ ਗੱਲ 'ਚ ਬਹੁਤ ਫਰਮ ਹਾਂ ਕਿ ਜਿਹੜਾ ਓਰੀਜਨਲ wheatgrass ਹੈ, ਜਿਹੜਾ ਓਰੀਜਨਲ wheatgrass juice ਹੈ, ਉਹ ਬਹੁਤ ਅੱਛਾ ਹੁੰਦਾ ਹੈ। ਕੁਝ ਨਹੀਂ ਕਰਨਾ, ਤੁਸੀਂ wheatgrass ਆਪਣੇ ਘਰ ਦੇ ਵਿੱਚ ਕਿਸੇ ਵੀ ਬਰਤਨ ਦੇ ਵਿੱਚ ਉਗਾ ਸਕਦੇ ਹੋ। ਜਦੋਂ wheatgrass ਥੋੜਾ ਜਿਹਾ ਵੱਡਾ ਹੋ ਜਾਏ, ਉਹਦੀਆਂ ਰੂਟਸ ਨੂੰ ਕੱਟੋ, ਉਹਨੂੰ ਅੱਛੀ ਤਰ੍ਹਾਂ ਵਾਸ਼ ਕਰੋ ਔਰ ਉਹਨੂੰ ਬਹੁਤ ਜ਼ਿਆਦਾ ਤੁਸੀਂ ਰਬ ਕਰਕੇ ਵਾਸ਼ ਨਹੀਂ ਕਰਨਾ, ਕਿਉਂਕਿ ਜਿਹੜੇ ਵਾਟਰ ਸੋਲੂਬਲ ਵਿਟਾਮਿਨਸ ਹੈਗੇ ਆ B and C, ਉਹ ਡਿਸਟਰੋਏ ਨਾ ਹੋ ਜਾਣ। ਉਹਨੂੰ ਤੁਸੀਂ ਇੱਕ ਕੱਪ wheatgrass ਲੈ ਕੇ ਉਹਨੂੰ ਬਲੈਂਡਰ 'ਚ ਪਾਓ ਔਰ ਇੱਕ ਕੱਪ ਪਾਣੀ ਦਾ ਪਾ ਕੇ ਉਹਨੂੰ ਬਲੈਂਡ ਕਰੋ ਔਰ ਉਹਨੂੰ ਸਵੇਰੇ ਖਾਲੀ ਪੇਟ ਲਓ। ਇਹਦੇ ਨਾਲ ਤੁਹਾਨੂੰ ਬਹੁਤ ਅੱਛਾ ਰਿਜ਼ਲਟ ਮਿਲੇਗਾ weight loss ਦੇ ਵਿੱਚ ਵੀ। ਲੇਕਿਨ weight loss ਤੋਂ ਇਲਾਵਾ wheatgrass ਦੇ ਬਹੁਤ ਸਾਰੀਆਂ ਹੋਰ ਵੀ ਬਹੁਤ ਫਾਇਦੇ ਹੈ, ਜਿਵੇਂ ਕਿ ਜਿਹੜੇ ਪੇਸ਼ੈਂਟਸ ਨੂੰ ਇਰੀਟੇਬਲ ਬੋਵਲ ਸਿੰਡਰੋਮ ਹੁੰਦਾ ਹੈ ਜਾਂ ਜਿਹੜੇ ਪੇਸ਼ੈਂਟਸ ਨੂੰ ਹਾਈਪਰ acidity ਦੀ ਪ੍ਰੋਬਲਮ ਹੁੰਦੀ ਹੈ, ਔਰ ਪਾਰਟਿਕੂਲਰਲੀ ਜਿਹੜੇ ਮੇਰੇ ਲਿਵਰ ਡਿਸਆਰਡਰਸ ਦੇ ਪੇਸ਼ੈਂਟਸ ਹੈਗੇ, ਮੈਂ ਉਹਨਾਂ ਨੂੰ ਡੈਫੀਨੇਟਲੀ wheatgrass ਰੈਕਮੈਂਡ ਕਰਦੀ ਹਾਂ, because ਇਹ ਐਲਕਲਾਈਜ਼ਿੰਗ ਹੈ। ਤੁਹਾਡੇ ਸਰੀਰ ਦੇ ਵਿੱਚ ਜਿੰਨੇ ਵੀ ਪ੍ਰੋਬਲਮਸ ਹੁੰਦੀਆਂ, ਮੋਸਟਲੀ ਉਹ ਤੁਹਾਡੇ ਸਰੀਰ ਦਾ ਜੇ ਬੈਲੈਂਸ ਐਸਿਡਿਕ ਹੋ ਜਾਂਦਾ ਹੈ ਤਾਂ ਇਸ ਕਰਕੇ ਹੁੰਦੀਆਂ। wheatgrass ਉਹਨੂੰ ਐਲਕਲਾਈਜ਼ ਕਰਦਾ ਹੈ। ਸੋ ਜੇ ਤੁਹਾਨੂੰ ਕੋਈ ਵੀ ਲਿਵਰ ਦੀ ਪ੍ਰੋਬਲਮ ਹੈ ਜਾਂ ਤੁਹਾਡੀ ਫੈਮਿਲੀ ਹਿਸਟਰੀ ਰਹੀ ਹੈ cancer ਦੀ, ਤਾਂ ਇਹ ਐਂਟੀਆਕਸੀਡੈਂਟ ਰਿਚ ਹੋਣ ਦੇ ਕਰਕੇ ਉਸ ਚੀਜ਼ ਨੂੰ ਵੀ ਪ੍ਰੀਵੈਂਟ ਕਰਨ ਵਿੱਚ ਹੈਲਪ ਕਰਦਾ ਹੈ। So wheatgrass is very important for your good health. ਜੇ weight lose ਕਰਨਾ ਚਾਹੁੰਦੇ ਹੋ, ਆਪਣੇ ਸਰੀਰ ਦੀ acidity ਘੱਟ ਕਰਨਾ ਚਾਹੁੰਦੇ ਹੋ, ਹੈਲਦੀ ਲਿਵਰ ਚਾਹੁੰਦੇ ਹੋ, ਗਲੋਇੰਗ ਸਕਿਨ ਚਾਹੁੰਦੇ ਹੋ, ਤਾਂ ਤੁਸੀਂ ਇੱਕ ਕੱਪ wheatgrass juice ਰੋਜ਼ ਲਓ। This is dietitian Pallavi Jassal now saying bye. Until we meet again, stay blessed and live life more.